Being born and dying is a fact. You're going to be born, ਜਿਹੜਾ ਜੰਮ ਲਵੇ ਉਹਨੇ ਮਰਨਾ ਵੀ ਆ। ਇਹ ਲੇਖ ਲਿਖੇ ਹੋਏ ਨੇ ਸਾਡੇ। The day you were going to be born is written. The day you're going to be the day you're going to die is also written. ਮੈਂ ਪੰਜਾਬੀ ਚ ਕਹਿਦਾ, ਜਿਹੜੇ ਦਿਨ ਜਨਮ ਲੈਣਾ ਸੀ ਉਹ ਵੀ ਲਿਖਿਆ ਸੀ, ਜਿਹੜੇ ਦਿਨ ਮਰਨਾ ਉਹ ਵੀ ਲਿਖਿਆ ਆ। ਕੋਈ ਮਿਟਾ ਨਹੀਂ ਸਕਦਾ ਪਿਆਰਿਓ, ਕੋਈ ਮਿਟਾ ਨਹੀਂ ਸਕਦਾ। ਇਹ ਲੇਖ ਗੁਰੂ ਜੀ ਕਹਿੰਦੇ ਨੇ, ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਜਿਹੜੇ ਕਰਤਾਰੋਂ ਲੇਖ ਲਿਖੇ ਹੋਏ ਨੇ, ਇਹ ਕੋਈ ਮਿਟਾ ਨਹੀਂ ਸਕਦਾ। The day you're born and the day you die. So let me just give an example. There's B and there's D. What does B stand for? Birth. What does D stand for? Death. Yes. So B stands for birth. D stands for death. What comes in between? C. Yes, C comes in between. What does C stand for? C stands for choice. And Guruji has given us that choice. ਜਿਹੜਾ ਵਿੱਚ ਵਿਚਾਲੇ ਨਹੀਂ ਹੁੰਦਾ, ਇਹ ਜਨਮ ਲੈਣਾ ਵਾਹਿਗੁਰੂ, B ਜਨਮ ਲੈਣਾ birth, D death, yes, and C in between means choice. Gurbani ਵਿੱਚ ਗੁਰੂ ਜੀ ਇਹ ਕਹਿ ਰਹੇ ਨੇ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਹੁਣ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਸ਼ਰਾਬ ਪੀਣੀ ਚੰਗੀ ਆ ਕਿ ਮਾੜੀ? ਬੋਲੋ। ਆਵਾਜ਼ ਨਹੀਂ ਆਈ ਸਿੰਘੋ, ਬੋਲੋ। ਮਾੜੀ। ਅੱਛਾ, ਭੈਣਾਂ ਨੂੰ ਵੀ ਪੁੱਛ ਲਈਏ, ਸ਼ਰਾਬ ਪੀਣੀ ਚੰਗੀ ਕਿ ਮਾੜੀ? ਮਾੜੀ। ਅੱਛਾ, ਡਰੱਗਸ ਕਰਨੇ ਚੰਗੇ ਕਿ ਮਾੜੇ? ਥੋੜਾ ਉੱਚੀ ਬੋਲੋ। ਮਾੜੇ। ਅੱਛਾ, ਓਕੇ। ਬਾਣੀ ਪੜ੍ਹਨੀ ਚੰਗੀ ਕਿ ਮਾੜੀ? ਅੱਛਾ, ਅੰਮ੍ਰਿਤ ਛਕਣਾ ਚੰਗਾ ਕਿ ਮਾੜਾ? ਝੂਠ ਬੋਲਣਾ ਚੰਗਾ ਕਿ ਮਾੜਾ? ਅੱਛਾ, ਹੇਰਾ ਫੇਰੀ ਕਰਨੀ ਚੰਗੀ ਕਿ ਮਾੜੀ? ਪਤਾ ਸਾਰਾ ਕੁਛ ਆ, ਫਿਰ ਵੀ ਕਰੀ ਜਾ ਰਹੇ ਆ। ਠੀਕ ਨਹੀਂ ਗੱਲ? ਇਹਨੂੰ ਕਹਿੰਦੇ ਆ choice. You know what's right and you know what's wrong, ਪਰ ਆਪਾਂ ਕਰੀ ਜਾ ਰਹੇ ਆ। ਐਂਡ ਮਹਾਰਾਜ ਬਾਣੀ ਦੱਸਾਂ ਕੀ ਕਹਿੰਦੇ ਨੇ ਕਿ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਕਹਿੰਦੇ ਜਾਣਦਾ ਸਭ ਕੁਛ ਆ। This mind knows what's right and wrong, but it still takes the wrong choices. And when you start taking right choices, what will happen? Success.